ਕੌਣ ਬੰਦਾ ਜਰੂਗਾ ਵੀ ਇੱਥੇ ਨਿੱਕਰਾਂ ਪਾ ਕੇ ਆਰਐਸਐਸ ਵਾਲੇ ਪਰੇਡ ਕਰਨਗੇ? ਕੋਈ ਜਰ ਸਕਦਾ ਬੰਦਾ? ਮੈਂ ਤਾਂ ਨਹੀਂ ਜਰ ਸਕਦਾ। ਪੰਜਾਬ ਦੇ ਵਿੱਚ ਮੈਂ ਨਹੀਂ ਜਰ ਸਕਦਾ ਬਈ। ਇਹਨਾਂ ਨੂੰ ਸਿੱਧਾ ਸਿੱਧਾ ਸੱਤਾ ਦੇ ਵਿੱਚ ਰਹਿਣਾ ਹੈਗਾ ਔਰ ਉਹਦੇ ਲਈ ਇਹ ਕੁਝ ਵੀ ਕਰਨ ਜਾ ਰਿਹਾ ਹੈ। ਔਰ ਮੈਨੂੰ ਇਹ ਗੱਲ ਕਹਿਣ 'ਚ ਵੀ ਗੁਰੇਜ਼ ਨਹੀਂ ਹੈਗਾ, ਇਹ ਬੀਜੇਪੀ ਦੇ ਜ਼ਿਆਦਾ ਸਖੇ ਨੇ। Bhagwantman ਸਾਹਿਬ ਨੇ, Kejriwal ਨੇ ਥੱਲਿਓਂ ਨੀਲੀ ਖ਼ਾਕੀ ਨਿੱਕਰ ਪਾਈ ਹੋਣ, ਉਹ ਅੱਡ ਗੱਲ ਹੈ। ਸਭ ਤੋਂ ਪਹਿਲਾਂ ਡੈਮ ਸੇਫਟੀ ਐਕਟ ਲਿਆਂਦਾ, ਉਹਦਾ ਉਹ ਪਹਿਲਾ ਅਟੈਕ ਸੀਗਾ ਫੈਡਰਲ ਸਟਰਕਚਰ ਦੇ ਉੱਤੇ ਆ ਪਿਛਲੇ ਪੰਜ ਸਾਲਾਂ ਦੇ, ਮਤਲਬ ਖੇਤੀ ਕਾਨੂੰਨਾਂ ਤੋਂ ਬਾਅਦ, ਠੀਕ ਹੈ। ਉਹਦੇ ਵਿੱਚ ਇਹਨਾਂ ਨੇ ਬਕਾਇਦਾ ਇੱਕ ਕਮੇਟੀ ਬਣਾਈ ਵੀ ਇਹਨੂੰ ਫਾਰਮੂਲੇਟ ਕਿਵੇਂ ਕਰਨਾ। ਅਸੀਂ ਵਿਰੋਧ ਕੀਤਾ ਤੇ ਸਾਡੇ ਡਾਂਗਾਂ ਮਾਰੀਆਂ। ਚਲੋ ਜੀ, ਉਸ ਤੋਂ ਬਾਅਦ ਜਦੋਂ ਪੁੱਠਾ ਪੈ ਗਿਆ, ਫਿਰ ਇਹ ਰੋਣ ਸਿਆਪਾ ਸ਼ੁਰੂ ਕਰਤਾ ਮਾਨ ਸਾਹਿਬ ਨੇ।
ਪੰਜਾਬ ਦਾ ਜਿਹੜਾ ਚੰਡੀਗੜ੍ਹ ਦੇ ਉੱਤੇ ਹੱਕ ਆ ਹੈ, ਉਹਨੂੰ ਡਿਲੂਟ ਕਰਨ ਦੀ ਕੋਸ਼ਿਸ਼ ਆ। ਇਹੀ ਨਹੀਂ, ਪੰਜਾਬ ਨੂੰ ਵੱਖ-ਵੱਖ ਤਰੀਕਿਆਂ ਨਾਲ ਵਾਰੀ-ਵਾਰੀ ਮਾਰਿਆ ਜਾਂਦਾ ਹੈ ਨਾ। ਇਹ ਉਵੇਂ ਹੈ ਜਿਵੇਂ ਕੋਈ ਜ਼ਿਮੀਂਦਾਰ ਦੂਜੇ ਨਾਲ ਦੇ ਦੀ ਜਿਵੇਂ ਵੱਟ ਛਾਂਗਦਾ ਹੁੰਦਾ ਹੈ ਨਾ, ਉਵੇਂ ਛਾਂਗ ਰਹੇ ਆ।
ਬੜਾ ਮਾਣ ਸੀ ਬਾਦਲਾਂ ਨੂੰ, ਬੜਾ ਮਾਣ ਸੀ ਕੈਪਟਨ ਕਿਆਂ ਨੂੰ, ਆ ਲੋਕਾਂ ਨੇ ਮਾਰਤੇ ਨਾ ਮੁੱਦੇ। ਇਹ ਕੋਈ ਗੱਲ ਨਹੀਂ, ਇਹ ਕਦੀ ਦਾਦੇ ਦੀਆਂ ਕਦੀ ਪੋਤੇ ਦੀਆਂ, ਸਮਾਂ ਇਹਨਾਂ ਨੂੰ ਵੀ ਆ ਜਾਊਗਾ। ਭੇਡਾਂ ਬੱਕਰੀਆਂ ਫੈਸਲੇ ਨਹੀਂ ਲੈ ਸਕਦੀਆਂ। ਫੈਸਲਾ ਤਾਂ ਮੇਰੇ ਖਿਆਲ ਨਾਲ Bhagwantman ਖੁਦ ਵੀ ਨਹੀਂ ਲੈ ਸਕਦਾ। ਆ ਜਿਹੜਾ ਪੰਜਾਹ ਨੰਬਰ ਕੋਠੀ ਦਾ ਰੌਲਾ ਪਿਆ ਹੈ ਨਾ, ਉਹੀ ਨਹੀਂ ਪਿਆ ਹੈਗਾ। ਤੇ ਜੇ ਇਹਦੀ ਸਹੀ ਇਨਕੁਆਇਰੀ ਹੋ ਜੇ ਤੇ ਪਤਾ ਲੱਗ ਜਾਵੇ ਪਹਿਲਾਂ ਇੱਥੇ ਰਾਘਵ ਚੱਢਾ ਰਹਿੰਦਾ ਹੁੰਦਾ ਸੀ। ਤਾਂ ਸੋ ਕੋਠੀ ਜ਼ਿਆਦਾ ਇੰਪੋਰਟੈਂਟ ਹੈ ਕਿ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਜਿਹੜੀ ਡਿਸੋਲਵ ਕਰਤੀ ਉਹ ਜ਼ਿਆਦਾ ਇੰਪੋਰਟੈਂਟ ਹੈ?
ਕੋਈ ਵੀ ਐਸਾ ਸੰਸਥਾ ਜਾਂ ਐਸੀ ਜਥੇਬੰਦੀ ਜਾਂ ਐਸਾ ਕੋਈ ਵਸੀਲਾ ਨਹੀਂ ਛੱਡਣਾ ਚਾਹੁੰਦੀ ਜਿਹਦੇ ਉੱਤੇ ਪੰਜਾਬ ਦਾ ਹੱਕ ਹੋਵੇ। ਹੌਲੀ ਹੌਲੀ ਤੁਸੀਂ ਵੇਖਿਓ, ਇੱਕ ਸਮਾਂ ਐਸਾ ਆਊਗਾ ਜਦੋਂ ਇਹ ਤੋਂ ਪੰਜਾਬ ਵੀ ਲਾਹ ਦੇਣਗੇ।
ਪਾਣੀ ਭਾਖੜਾ ਬਿਆਸ ਤੇ ਉਹਦਾ ਸਾਡੇ ਹੱਥੋਂ ਜਾਣ ਦਿੱਤਾ। ਉਸ ਤੋਂ ਬਾਅਦ ਨਿਊ ਐਜੂਕੇਸ਼ਨ ਪਾਲਿਸੀ ਆਈ, ਸਾਊਥ ਦੇ ਸੂਬੇ ਅੜ ਗਏ, ਇਹਨਾਂ ਨੇ ਚੁੱਪ ਚਪੀਤੇ ਲਾਗੂ ਕਰਤਾ। One nation one election one party, ਬਾਕੀ ਐਲਸ ਨਥਿੰਗ। ਫਿਰ ਫੈਡਰਲ ਸਟਰਕਚਰ ਕਿੱਥੇ ਗਿਆ?
ਤਰਨਤਾਰਨ ਦੇ ਵਿੱਚ ਜਿਮਨੀ ਚੋਣਾਂ ਨੇ। ਪੰਜਾਬ ਸਰਕਾਰ, ਮੌਜੂਦਾ ਸਰਕਾਰ ਕਿਹੜੇ ਮੂੰਹ ਨਾਲ ਵੋਟਾਂ ਮੰਗ ਰਹੀ ਹੈ ਕਿ ਸਾਨੂੰ ਵੋਟਾਂ ਪਾਓ? ਇਹ ਕਹਿੰਦੇ ਸੀਗੇ ਕਿ ਅਸੀਂ ਐਜੂਕੇਸ਼ਨ ਪਾਲਿਸੀ ਵਧੀਆ ਲਿਆਵਾਂਗੇ, ਦਿੱਲੀ ਮਾਡਲ ਲਾਗੂ ਕਰਾਂਗੇ, ਹਾਲਾਤ ਬਦਲ ਦਾਂਗੇ ਪੰਜਾਬ ਦੇ।
ਕਹਿੰਦੇ ਹਾਲਾਤ ਇਸ ਤਰੀਕੇ ਨਾਲ ਬਦਲੇ ਜਾ ਰਹੇ ਨੇ ਕਿ ਚੰਡੀਗੜ੍ਹ ਵੀ ਲੰਘ ਗਿਆ ਹੱਥ ਚੋਂ, ਯੂਨੀਵਰਸਿਟੀ ਵੀ ਲੰਘਦੀ ਜਾ ਰਹੀ ਹੈ, ਤਾਂ ਸਟੈਂਡ ਕੋਈ ਨਹੀਂ ਹੈਗਾ। ਬੀਬੀਐਮ ਦੇ ਅਧਿਕਾਰ ਜਿਹੜੇ ਉਹ ਖੋਏ ਗਏ ਨੇ। ਪੰਜਾਬ ਸਰਕਾਰ ਕੀ ਸਟੈਂਡ ਸਪਸ਼ਟ ਕਰ ਰਹੀ ਹੈ, ਉਸ ਉੱਤੇ ਗੱਲਬਾਤ ਕਰਾਂਗੇ, ਕਿਉਂਕਿ ਹੁਣ ਯੂਨੀਵਰਸਿਟੀ ਦੇ ਵਿੱਚ ਮੌਜੂਦ ਆ ਬਈ ਮੰਗਟ ਸਾਡੇ ਨਾਲ ਨੇ, ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹ ਜਦੋਂ ਸਟੂਡੈਂਟ ਪੋਲਿਟਿਕਸ ਦੇ ਵਿੱਚ ਸੀਗੇ ਉਦੋਂ ਇਹਨਾਂ ਨੇ ਬੜੀਆਂ ਚੀਜ਼ਾਂ ਦੇਖੀਆਂ, ਕਾਂਗਰਸ ਕੀ ਕਰ ਰਹੀ ਸੀਗੀ, ਅਕਾਲੀ ਕੀ ਕਰ ਰਹੇ ਸੀਗੇ ਹਾਲਾਂਕਿ, ਤੇ ਹੁਣ ਮੌਜੂਦਾ ਸਰਕਾਰ ਨੇ ਇਹਨਾਂ ਤਿੰਨ ਚਾਰ ਸਾਲਾਂ ਦੇ ਵਿੱਚ ਕੀ ਕੁਛ ਕਰ ਦਿੱਤਾ, ਕੀ ਬਦਲਾਅ ਆਇਆ। ਬਈ ਮੰਗਟ, ਜਿਸ ਤਰੀਕੇ ਦੇ ਨਾਲ ਹਾਲਾਤ ਹੁੰਦੇ ਸੀਗੇ ਪਹਿਲਾਂ, ਕਹਿੰਦੇ ਅਕਾਲੀਆਂ ਨੇ ਆਹ ਕਰਤਾ, ਕਾਂਗਰਸੀਆਂ ਨੇ ਆਹ ਕਰਤਾ, ਤੇ ਅੱਜ ਕੀ ਹਾਲਾਤ ਲੱਗ ਰਹੇ ਨੇ, ਅੱਜ ਆਮ ਆਦਮੀ ਪਾਰਟੀ ਕੀ ਕਰ ਰਹੀ ਹੈ?
ਦੇਖੋ, ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਜਿਹੜਾ ਸੱਤਰ ਸਾਲਾਂ ਦੇ ਵਿੱਚ ਦੋ ਪਾਰਟੀਆਂ ਨੇ ਕੀਤਾ ਸੀ, ਇਹ ਉਹਨਾਂ ਦਾ ਮਲਟੀਪਲਾਈ ਬਾਈ ਹੰਡਰਡ ਕਰਤਾ। ਉਹ ਮੈਨੂੰ ਕੋਈ ਇਸ ਗੱਲ ਕਹਿਣ 'ਚ ਗੁਰੇਜ਼ ਨਹੀਂ ਗਾ ਕਿ ਨਾ ਤੇ ਕਾਂਗਰਸ ਨਾ ਸ਼੍ਰੋਮਣੀ ਅਕਾਲੀ ਦਲ ਪੰਥਕ ਪਾਰਟੀ ਸੀ, ਪੰਜਾਬੀ ਸੂਬੇ ਦੀ ਲੜਾਈ ਲੜੀ, ਲੇਕਿਨ ਜਿੱਥੇ ਪੰਜਾਬ ਦੇ ਹੱਕਾਂ ਦੀ ਗੱਲ ਆਈ, ਇਹ ਸਹੀ ਮਾਇਨੇ ਨਾਲ ਸਾਡੇ ਹੱਕਾਂ ਨੂੰ ਰਿਪਰੈਜ਼ੈਂਟ ਨਹੀਂ ਕਰ ਪਾਏ। ਅੱਜ ਜਦੋਂ ਦੀ ਇਹ ਸਰਕਾਰ ਆਈ, ਲੋਕਾਂ ਨੂੰ ਬੜੀ ਉਮੀਦ ਸੀ, ਲੋਕਾਂ ਨੇ ਫਤਵਾ ਦਿੱਤਾ ਇਹਨਾਂ ਨੂੰ, ਕਲੀਅਰ ਮੈਜੋਰਿਟੀ ਦਿੱਤੀ, ਬੜੀਆਂ ਉਮੀਦਾਂ ਸੀਗੀਆਂ ਕਿ ਕਿਸੇ ਬ- ਬੱਚੀ ਦੀ ਚੁੰਨੀ ਨੂੰ ਨਹੀਂ ਮਤਲਬ ਉੜਨ ਦਿਆ ਕਰਾਂਗੇ, ਬੜੇ ਬੜੇ ਸਟੇਟਮੈਂਟਾਂ ਦਿੱਤੀਆਂ ਨਾ, ਲੇਕਿਨ ਉਹ ਧੜਕ ਜ਼ਮੀਨ ਤੇ ਉਹ ਸਭ ਕੁਝ ਖੋਖਲਾ ਮਿਲਿਆ। ਇਹਨਾਂ ਨੂੰ ਸਿੱਧਾ ਸਿੱਧਾ ਸੱਤਾ ਦੇ ਵਿੱਚ ਰਹਿਣਾ ਹੈਗਾ ਔਰ ਉਹਦੇ ਲਈ ਇਹ ਕੁਝ ਵੀ ਕਰਨ ਜਾ ਰਿਹਾ ਹੈ। ਔਰ ਮੈਨੂੰ ਇਹ ਗੱਲ ਕਹਿਣ 'ਚ ਵੀ ਗੁਰੇਜ਼ ਨਹੀਂ ਹੈਗਾ, ਇਹ ਬੀਜੇਪੀ ਦੇ ਜ਼ਿਆਦਾ ਸਖੇ ਨੇ, ਇਹ ਮਤਲਬ ਜਿਹਨੂੰ ਕਹਿੰਦੇ ਵੀ ਫਰੈਂਡਲੀ ਮੈਚ ਹੀ ਖੇਡ ਰਹੇ ਆ। ਹੁਣ ਮੁੱਦੇ ਪੰਜਾਬ ਦੇ ਕੀ ਹੈ, ਕੋਠੀ ਤੇ ਲਿਆ ਕੇ ਖੜਾਤੇ ਹੈ। ਦੱਸੋ, ਕੋਠੀ ਜ਼ਿਆਦਾ ਇੰਪੋਰਟੈਂਟ ਹੈ ਕਿ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਜਿਹੜੀ ਡਿਸੋਲਵ ਕਰਤੀ ਉਹ ਜ਼ਿਆਦਾ ਇੰਪੋਰਟੈਂਟ ਹੈ? ਇਹਦੇ ਲਈ ਮੌਜੂਦਾ ਸਰਕਾਰ ਨੇ ਕੀ ਲਿਆ? ਮੈਂ ਜੇ ਸ਼ੁਰੂ ਕਰਾਂ, ਸਭ ਤੋਂ ਪਹਿਲਾਂ ਡੈਮ ਸੇਫਟੀ ਐਕਟ ਲਿਆਂਦਾ, ਉਹਦਾ ਉਹ ਪਹਿਲਾ ਅਟੈਕ ਸੀਗਾ ਫੈਡਰਲ ਸਟਰਕਚਰ ਦੇ ਉੱਤੇ ਆ ਪਿਛਲੇ ਪੰਜ ਸਾਲਾਂ ਦੇ, ਮਤਲਬ ਖੇਤੀ ਕਾਨੂੰਨਾਂ ਤੋਂ ਬਾਅਦ, ਠੀਕ ਹੈ। ਉਹਦੇ ਵਿੱਚ ਇਹਨਾਂ ਨੇ ਬਕਾਇਦਾ ਇੱਕ ਕਮੇਟੀ ਬਣਾਈ ਵੀ ਇਹਨੂੰ ਫਾਰਮੂਲੇਟ ਕਿਵੇਂ ਕਰਨਾ। ਅਸੀਂ ਵਿਰੋਧ ਕੀਤਾ ਤੇ ਸਾਡੇ ਡਾਂਗਾ ਮਾਰੀਆਂ। ਚਲੋ ਜੀ, ਉਸ ਤੋਂ ਬਾਅਦ ਜਦੋਂ ਉਹ ਪੁੱਠਾ ਪੈ ਗਿਆ, ਫਿਰ ਇਹ ਰੋਣ ਸਿਆਪਾ ਸ਼ੁਰੂ ਕਰਤਾ ਮਾਨ ਸਾਹਿਬ ਨੇ, ਠੀਕ ਹੈ। ਉਹ ਜੀ ਮੈਂ ਪੰਜਾਬ ਦੇ ਪਾਣੀਆਂ ਦਾ ਰਾਖਾ, ਪਾਣੀਆਂ ਦਾ ਰਾਖਾ, ਐਸਾ ਪਾਣੀਆਂ ਦਾ ਰਾਖਾ ਬਣਿਆ ਕਿ ਪੰਜਾਬ ਡੋਬ ਕੇ ਰੱਖਤਾ। ਇਹ ਇਹ ਚੀਜ਼ਾਂ ਮੈਟਰ ਕਰਦੀਆਂ ਨਾ।
ਸੈਂਟਰ ਨੇ ਸੀਆਈਐਸਐਫ ਵੀ ਲਗਾ ਦਿੱਤੀ ਉੱਥੇ, ਤੈਨਾਤ ਹੋ ਗਏ ਦੋ ਢਾਈ ਸੌ ਜਵਾਨ ਕਹਿੰਦੇ ਲਾਤੇ ਉੱਥੇ।
ਉਹ ਤਾਂ ਵੀ ਯਾਰ ਤੁਸੀਂ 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 ਦੇਖੋ ਨਾ, ਫੈਕਟਸ ਤੇ ਜਾਈਦਾ। ਤੁਸੀਂ ਪਿਆਰੇ ਲਾਲ ਗਰਗ ਹੁਣਾਂ ਦੀ ਇੱਕ ਪਟੀਸ਼ਨ ਫਾਈਲ ਕੀਤੀ ਸੀ ਇਹਦੇ ਖਿਲਾਫ, ਉਹਦੇ ਵਿੱਚ ਮੇਨ ਪਟੀਸ਼ਨਰ ਸੀਗੇ ਡਾਕਟਰ ਪਿਆਰੇ ਲਾਲ ਗਰਗ, ਕਿਉਂਕਿ ਸਟੇਟ ਗਵਰਨਮੈਂਟ ਦੀਆਂ ਦਲੀਲਾਂ ਤੇ ਬੜੀਆਂ ਉਹਦੇ ਵਿੱਚ ਮੈਂ ਉਹ ਪੜ੍ਹ ਰਿਹਾ ਸੀਗਾ, ਉਹਦੇ ਵਿੱਚ ਬਕਾਇਦਾ ਲਿਖਿਆ ਹੋਇਆ ਹੈ ਸਟੇਟ ਗਵਰਨਮੈਂਟ ਨੇ ਐਗਰੀਮੈਂਟ ਸਾਈਨ ਕੀਤਾ ਆ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਉਦੋਂ ਉਹਨੂੰ ਸੂਟ ਕਰਦਾ ਸੀਗਾ, ਕਿਉਂਕਿ ਉਦੋਂ ਹਰਿਆਣੇ ਦਾ ਇਲੈਕਸ਼ਨ ਨਹੀਂ ਹੋਇਆ ਸੀ, ਇਹ ਹਰਿਆਣੇ ਤੋਂ ਵੋਟਾਂ ਲੈਣੀਆਂ ਸੀਗੀਆਂ। ਠੀਕ ਹੈ, ਮਸਲਾ ਤੁਸੀਂ ਮੈਂ ਤਾਂ ਇਹ ਕਹਿ ਰਿਹਾ ਵੀ ਸਾਡੇ ਪੰਜਾਬ ਦੇ ਲੋਕ, ਅਸੀਂ ਬੜੇ ਇਮੋਸ਼ਨਲ ਲੋਕ ਆ, ਸਾਡੇ ਨਾਲ ਤਾਂ ਬਹੁਤ ਧੋਖਾਧੜੀ ਹੋਈ। ਇਹਨਾਂ ਨੇ ਪਹਿਲਾਂ ਡੈਮ ਪਾਣੀ ਭਾਖੜਾ ਬਿਆਸ ਤੇ ਉਹਦਾ ਸਾਡੇ ਹੱਥੋਂ ਜਾਣ ਦਿੱਤਾ। ਉਸ ਤੋਂ ਬਾਅਦ ਨਿਊ ਐਜੂਕੇਸ਼ਨ ਪਾਲਿਸੀ ਆਈ, ਸਾਊਥ ਦੇ ਸੂਬੇ ਅੜ ਗਏ, ਇਹਨਾਂ ਨੇ ਚੁੱਪ ਚਪੀਤੇ ਲਾਗੂ ਕਰਤੀ। ਯਾਰ ਤੁਸੀਂ ਗੱਲਾਂ ਕਰਦੇ ਸੀਗੇ ਦਿੱਲੀ 'ਚ ਤਾਂ ਤੁਹਾਨੂੰ ਪੂਰੇ ਅਧਿਕਾਰ ਚਾਹੀਦੇ ਸੀ, ਤੇ ਜਿੱਥੇ ਪੂਰੇ ਅਧਿਕਾਰ ਵਾਲਾ ਸੂਬਾ ਤੁਹਾਨੂੰ ਮਿਲਿਆ ਚਲਾਉਣ ਲਈ ਪੰਜ ਸਾਲ, ਤੁਸੀਂ ਉਹਦੇ ਅਧਿਕਾਰ ਵੀ ਤੁਸੀਂ ਖਤਮ ਕਰ ਰਹੇ ਹੋ। ਠੀਕ ਹੈ, ਉਸ ਤੋਂ ਬਾਅਦ ਆਹ ਆ ਜਾਓ ਯੂਨੀਵਰਸਿਟੀ ਵਾਲੇ ਗੱਲ ਤੇ ਆ ਜਾਓ। ਯੂਨੀਵਰਸਿਟੀ ਦੀ ਗੱਲ ਤੇ ਜਦੋਂ ਅਸੀਂ ਯੂਨੀਵਰਸਿਟੀ ਹੁੰਦੇ ਸੀ ਨਾ, ਜਿਹੜੇ ਇਹਨਾਂ ਦੇ ਐਮਐਲਏ ਐਮਪੀ ਹੈਗੇ ਆ ਮਾਲਵਿੰਦਰ ਕੰਗ, ਇਹ ਉਸ ਸਾਲ ਪ੍ਰਧਾਨ ਬਣੇ ਸੀ।
ਮਾਲਵਿੰਦਰ ਕੰਗ,
ਠੀਕ ਹੈ, ਸਾਡੀ ਸੋਪੂ ਹਾਰ ਗਈ ਸੀਗੀ, ਇਹ ਇਹ ਬਣੇ ਸੀਗੇ। ਠੀਕ ਹੈ, ਤੇ ਹੋਰ ਵੀ ਬਾਠ, ਰੁਪਿੰਦਰ ਬਾਠ, ਇਹਨਾਂ ਦੇ ਕਿਸੇ ਕਮਿਸ਼ਨ ਦੇ ਬਹੁਤ ਲੋਕ ਨੇ, ਆ ਗੋਲਡੀ, ਠੀਕ ਹੈ, ਇਹ ਕੁਛ ਨਾਮ ਨੇ ਜਿਹੜਾ ਇਹਨਾਂ ਦਾ ਨਾਲ ਯੂਥ ਦਾ ਵੀ ਬਣਿਆ ਫਿਰਦਾ, ਕੁਛ ਨਾਮ ਨੇ ਜਿਹੜੇ ਇਸ ਯੂਨੀਵਰਸਿਟੀ ਤੋਂ ਪੜ੍ਹੇ ਹੋਏ ਆ, ਕਿ ਉਹਨਾਂ ਨੂੰ ਨਹੀਂ ਦਿਸਦਾ ਸੀ ਕਿ ਤਰਨ ਤਾਰਨ, ਯਾਰ ਮੈਂ ਕਹਿੰਦਾ ਤਰਨ ਤਾਰਨ ਇਲੈਕਸ਼ਨ ਭਾਵੇਂ ਇਹ ਹਾਰ ਜਾਣ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇਹਨਾਂ ਦੀ ਕਲੀਅਰ ਮੈਜੋਰਟੀ 'ਚ ਸਰਕਾਰ ਹੈ। ਪੰਜਾਬ ਦੇ ਪੱਖ ਦੇ ਮੁੱਦੇ ਕੀ ਹੈ, ਲੋਕ ਕੀ ਚਾਹੁੰਦੇ ਹੈ?
ਕਹਿੰਦੇ ਸਰਕਾਰ ਤਾਂ ਕਹਿੰਦੇ ਕੋਰਟ ਦਾ ਦਰਵਾਜ਼ਾ ਖੜਕਾਏਗੀ, ਕਹਿੰਦੇ ਕਹਿੰਦੇ ਐ ਜਿਹੜੀ ਬੀਜੇਪੀ ਚਾਲਾਂ ਕਰ ਰਹੀ ਹੈ, ਚੱਲ ਰਹੀ ਹੈ, ਕਹਿੰਦੇ ਐਵੇਂ ਤਾਂ ਅਸੀਂ ਕਾਮਯਾਬ ਹੋਣ ਨਹੀਂ ਦਿਆਂਗੇ, ਕਹਿੰਦੇ ਭਗਵੰਤ ਮਾਨ ਸਾਹਿਬ ਦਾ ਅੱਜ ਦਾ ਬਿਆਨ।
ਯਾਰ ਭਗਵੰਤ ਮਾਨ ਸਾਹਿਬ ਦਾ ਕੋਈ ਬਿਆਨ ਤਾਂ ਦੱਸ ਦਿਓ ਜਿਹਦੇ ਤੇ ਖਰੇ ਉਤਰੇ ਹੋਣ। ਭਗਵੰਤ ਮਾਨ ਸਾਹਿਬ ਤਾਂ ਇਹੋ ਜਿਹਾ ਬੰਦਾ ਆ ਜਿਹਦਾ ਬਿਆਨ ਜਿਹੜਾ ਦੇਤਾ ਸਮਝ ਲਓ ਉਹਦੇ ਉਲਟ ਕੰਮ ਹੀ ਹੋਣਾ।
ਹੂੰ ਮਤਲਬ ਜਿਹੜਾ ਇਹ ਸਿੰਡੀਕੇਟ ਹੈ ਜਾਂ ਇਲੈਕਸ਼ਨ ਹੈ, ਇਹ ਖਤਮ ਹੋ ਜਾਣੇ ਆ, ਇਹ ਹੋਣੀ ਨਹੀਂ, ਇਹ ਫਿਰ ਕਾਬਜ਼ ਹੀ ਹੋ ਜਾਣਾ।
ਇਹ ਇਹ ਕਰ ਦੇਖੋ ਸਿੱਧਾ ਸਿੱਧਾ ਜਦ ਅਗਲਿਆਂ ਨੇ ਐਕਟ 'ਚ ਹੀ ਉਹ ਕਰਤਾ। ਠੀਕ ਹੈ, ਸੈਨੇਟ, ਇਹ ਇਹ ਆਪਾਂ ਨੂੰ ਸਮਝਣ ਦੀ ਲੋੜ ਹੈ ਵੀ ਦੇਸ਼ ਕਿਸ ਦਿਸ਼ਾ ਵੱਲ ਵੱਧ ਰਿਹਾ। ਜਿਹੜਾ ਸੈਨੇਟ ਸਿਸਟਮ ਸੀਗਾ ਉਹ ਆਪਣੇ ਆਪ ਦੇ ਵਿੱਚ ਇੱਕ ਬੜਾ ਅੱਛਾ ਸਿਸਟਮ ਸੀਗਾ ਵੀ ਆਹ ਯੂਨੀਵਰਸਿਟੀ ਹੈ, ਆ ਯੂਨੀਵਰਸਿਟੀ ਨੂੰ ਜਿਹੜੀਆਂ ਪਾਲਿਸੀਜ਼ ਬਣਨੀਆਂ ਨੇ ਉਹਨੂੰ ਚਲਾਉਣ ਲਈ, ਉਹਨੂੰ ਮੈਨੇਜ ਕਰਨ ਲਈ, ਠੀਕ ਹੈ, ਇੱਕ ਬੰਦੇ ਸੀਗੇ ਜਿਨ੍ਹਾਂ ਨੂੰ ਲੋਕ ਚੁਣਦੇ ਸੀ, ਸੈਨੇਟ ਦੇ ਇਲੈਕਸ਼ਨ ਹੁੰਦੇ ਸੀ ਨਾ, ਤੇ ਉਹ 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 ਸਿਸਟਮ ਨੂੰ ਰਨ ਕਰਦੇ ਸੀ, ਉਹਨਾਂ ਨੂੰ ਪਤਾ ਹੁੰਦਾ ਸੀ। ਤੇ ਇਹ ਤੇ ਫਿਰ ਸਿੱਧਾ ਹੀ ਹੋ ਗਿਆ ਵੀ ਠੀਕ ਹੈ, one nation one election one party, ਬਾਕੀ ਐਲਸ ਨਥਿੰਗ। ਫਿਰ ਫੈਡਰਲ ਸਟਰਕਚਰ ਕਿੱਥੇ ਗਿਆ? ਫੈਡਰਲਿਜ਼ਮ ਦਾ ਇੱਕ ਬਹੁਤ ਵੱਡਾ ਵੱਡਾ ਐਗਜ਼ਾਮਪਲ ਸੀਗਾ। ਮੈਂ ਇਸ ਯੂਨੀਵਰਸਿਟੀ ਦੇ ਨਾਲ ਐਸੋਸੀਏਟ ਰਿਹਾ, ਮੇਰੀ ਗ੍ਰੈਜੂਏਸ਼ਨ ਇੱਥੋਂ ਹੈ, ਮੇਰੀ ਉਸ ਤੋਂ ਬਾਅਦ ਇੱਕ ਡਿਗਰੀ ਕੀਤੀ ਹੈ। ਮਸਲਾ ਇਸ ਗੱਲ ਦਾ ਮੈਨੂੰ ਦੁੱਖ ਹੁੰਦਾ, ਠੀਕ ਹੈ, ਮੈਨੂੰ ਬੜਾ ਚਾਅ ਸੀ ਮੇਰੇ ਬੱਚੇ ਇੱਥੇ ਪੜ੍ਹਨਗੇ, ਪਰ ਜੋ ਇਹੋ ਜਿਹੇ ਹਾਲਾਤਾਂ ਦੇ ਵਿੱਚ ਤੁਸੀਂ ਦੇਖੋ ਜੇ ਐਨ ਯੂ ਦਾ ਟੈਂਪਰਮੈਂਟ ਕੀ ਹੋ ਗਿਆ। ਤੂੰ ਕੌਣ ਬੰਦਾ ਜਰੂਗਾ ਵੀ ਇੱਥੇ ਨਿੱਕਰਾਂ ਪਾ ਕੇ ਆਰ ਐਸ ਐਸ ਵਾਲੇ ਪਰੇਡ ਕਰਨਗੇ? ਕੋਈ ਜਰ ਸਕਦਾ ਬੰਦਾ? ਮੈਂ ਤਾਂ ਨਹੀਂ ਜਰ ਸਕਦਾ।
ਪੰਜਾਬ ਦੇ ਵਿੱਚ ਮੈਂ ਨਹੀਂ ਜਾ ਸਕਦਾ ਬਈ।
ਹੂੰ
ਠੀਕ ਹੈ, ਠੀਕ ਹੈ, ਭਗਵੰਤ ਮਾਨ ਸਾਹਿਬ ਨੇ, Kejriwal ਨੇ ਥੱਲਿਓਂ ਨੀਲੀ ਖ- ਅ, ਖ਼ਾਕੀ ਨਿੱਕਰ ਪਾਈ ਹੋਣ, ਉਹ ਅੱਡ ਗੱਲ ਹੈ। ਤੁਸੀਂ ਦੇਖੋ, ਕਰਪਸ਼ਨ ਦੇ ਮੁੱਦੇ ਤੇ ਆਏ, ਇੰਨੀ ਕਰਪਸ਼ਨ ਵੱਧ ਗਈ ਆ, ਕੋਈ ਸ- ਤੁਹਾਡਾ ਸਿੱਧਾ ਕੰਮ ਵੀ ਹੋ ਨਹੀਂ ਰਿਹਾ ਹੈਗਾ। ਲਾਅ ਐਂਡ ਆਰਡਰ ਕੀ ਹਾਲ ਹੈ, ਡਰੱਗਸ ਦਾ ਦੇਖੋ ਕਿੰਨਾ ਬੁਰਾ ਹਾਲ ਹੈ।
ਹੂੰ
ਤਾਂ ਭਗਵੰਤ ਮਾਨ ਦੀ ਕਿਹੜੀ ਗੱਲ ਦਾ ਵਿਸ਼ਵਾਸ ਕਰੀਏ?
ਹੂੰ
ਉਹਦੀ ਕੋਈ ਜ਼ੀਰੋ ਕ੍ਰੈਡੀਬਿਲਟੀ ਹੈ।
ਲੋਕ ਇਹ ਸਵਾਲ ਕਰ ਰਹੇ ਨੇ, ਕਹਿੰਦੇ ਜਦੋਂ ਅਰਵਿੰਦ Kejriwal ਦੀ ਗ੍ਰਿਫਤਾਰੀ ਹੋਈ, ਹਾਲਾਂਕਿ ਸਹੀ ਹੋਈ ਸੀਗੀ, ਲੋਕਾਂ ਦੇ ਸਵਾਲ ਨੇ ਕਿ ਉਦੋਂ ਸਾਰੇ ਇੱਥੋਂ ਪੰਜਾਬ ਤੋਂ ਦਿੱਲੀ ਚੱਲ ਗਏ, ਕਹਿੰਦੇ ਧਰਨਾ ਲਾਉਣ ਵਾਸਤੇ। ਕਹਿੰਦੇ ਹੁਣ ਯੂਨੀਵਰਸਿਟੀ ਹੱਥੋਂ ਜਾ ਰਹੀ ਹੈ, ਸੈਨੇਟ ਚੋਣਾਂ ਹੱਥੋਂ ਜਾ ਰਹੀਆਂ ਨੇ, ਤੇ ਇਸ ਤਰੀਕੇ ਦੇ ਨਾਲ ਕਹਿੰਦੇ ਕੋਈ ਐਮਐਲਏ ਦੇ ਜ਼ੁਬਾਨ ਚੋਂ ਹੀ ਨਹੀਂ ਆਵਾਜ਼ ਨਿਕਲੀ ਕਿ ਇੱਥੇ ਆ ਕੇ ਧਰਨਾ ਲਾ ਲਈਏ, ਇੱਥੇ ਬਹਿ ਜਾਈਏ, ਕਿ ਵੀ ਐਵੇਂ ਕਿਵੇਂ ਬੀਜੇਪੀ ਜਾਂ ਹੋਰ ਕੋਈ ਇੱਥੇ ਕਾਬਜ਼ ਹੋ ਜਾਏਗਾ।
ਦੇਖੋ, ਜਿਹੜੀਆਂ ਭੇਡਾਂ ਬੱਕਰੀਆਂ ਹੁੰਦੀਆਂ ਨਾ, ਉਹ ਫੈਸਲੇ ਨਹੀਂ ਲੈ ਸਕਦੀਆਂ।
ਹੂੰ ਹੂੰ
ਭੇਡਾਂ ਬੱਕਰੀਆਂ ਫੈਸਲੇ ਨਹੀਂ ਲੈ ਸਕਦੀਆਂ। ਫੈਸਲਾ ਤਾਂ ਮੇਰੇ ਖਿਆਲ ਨਾਲ ਭਗਵੰਤ ਮਾਨ ਖੁਦ ਵੀ ਨਹੀਂ ਲੈ ਸਕਦਾ। ਆ ਜਿਹੜਾ ਪੰਜਾਹ ਨੰਬਰ ਕੋਠੀ ਦਾ ਰੌਲਾ ਪਿਆ ਆ ਨਾ, ਉਹੀ ਨਹੀਂ ਪਿਆ ਹੈਗਾ।
ਹੂੰ ਹੂੰ
ਤੇ ਜੇ ਇਹਦੀ ਸਹੀ ਇਨਕੁਆਇਰੀ ਹੋ ਜੇ ਤੇ ਪਤਾ ਲੱਗ ਜਾਵੇ, ਪਹਿਲਾਂ ਇੱਥੇ ਰਾਘਵ ਚੱਢਾ ਰਹਿੰਦਾ ਹੁੰਦਾ ਸੀ।
ਹੂੰ ਬਿਲਕੁਲ।
ਠੀਕ ਹੈ, ਔਰ ਇਹ ਇਹ ਔਰ ਪਹਿਲੀ ਸਰਕਾਰ ਹੈ ਜਿਹਨੇ ਰਾਜ ਸਭਾ ਦੇ ਮੈਂਬਰਸ ਨੂੰ ਵੀ ਕੋਠੀਆਂ ਦਿੱਤੀਆਂ।
ਹੂੰ ਹੂੰ
ਰਾਘਵ ਚੱਢੇ ਨੇ ਕੀ ਸਵਾਰਤਾ ਸਾਡੇ ਪੰਜਾਬ ਦਾ?
ਹੂੰ
ਕੀ ਉਹਨੇ, ਮਤਲਬ ਤੁਸੀਂ ਇਹ ਗੱਲ ਦੱਸੋ ਨਾ, ਜਿਹੜਾ ਹੁਣ ਬਣਾਤਾ ਹੈ ਟਰਾਈਡੈਂਟ ਵਾਲਾ, ਪਹਿਲਾਂ ਇਹ ਬੀਜੇਪੀ ਦੇ ਵਿੱਚ ਹੁੰਦਾ ਸੀ।
ਹੂੰ ਹੂੰ
ਮਤਲਬ ਧੰਨਾ ਸੇਠਾਂ ਦੀ ਗੱਲ ਹੋ ਗਈ ਨਾ, ਸਾਡੀ ਗੱਲ ਕਰਨ ਵਾਲਾ ਕੌਣ ਹੈ?
ਹੂੰ ਹੂੰ
ਕੋਈ ਵੀ ਨਹੀਂ। ਹੁਣ ਤੁਸੀਂ ਦੱਸੋ ਵੀ ਸਪੀਕਰ ਸਾਹਿਬ ਕਹਿੰਦੇ ਸੀਗੇ ਵੀ ਜੀ ਜਿਹੜਾ ਧਰਨਾ ਲੱਗਿਆ ਸ਼- ਅ, ਉੱਥੇ ਸ਼ੰਭੂ ਤੇ ਤਾਂ ਖਨੌਰੀ ਤੇ, ਉਹਦੇ ਕਰਕੇ ਮੁੰਡੇ ਡਰੱਗਸ ਵੱਲ ਆ ਗਏ। ਹੁਣ ਹਟ ਗਿਆ। ਕੱਲ ਬਠਿੰਡੇ ਦੇ ਵਿੱਚ ਤਿੰਨ ਮੌਤਾਂ ਹੋਈਆਂ ਓਵਰਡੋਜ਼ ਨਾਲ।
ਹੂੰ
ਪਿਛਲੇ ਇੱਕ ਹਫ਼ਤੇ ਦੇ ਵਿੱਚ ਤਕਰੀਬਨ ਅੱਠ ਨੌ ਮੌਤਾਂ ਕੱਲੀ ਬਠਿੰਡੇ ਬਠਿੰਡੇ ਦੇ ਵਿੱਚ ਹੋ ਗਈਆਂ।
ਹੂੰ ਹੂੰ
ਤੇ ਇਹਦੇ ਲਈ ਕੌਣ ਜ਼ਿੰਮੇਵਾਰ ਹੈ? ਅ ਬਈ ਅਕਾਊਂਟੇਬਿਲਟੀ ਤਾਂ ਹੈਗੀ ਆ। ਲਾਅ ਐਂਡ ਆਰਡਰ ਦੇਖ ਲਓ, ਰੋਜ਼ ਕਿਸੇ ਨਾ ਕਿਸੇ ਨੂੰ ਕੋਈ ਨਾ ਕੋਈ ਗੋਲੀ ਮਾਰ ਰਿਹਾ, ਲੁੱਟ ਖਸੁੱਟ ਇੰਨੀ ਹੋ ਰਹੀ ਹੈ।
ਹੂੰ
ਮਤਲਬ ਸਾਡੇ ਸੂਬੇ ਦੇ ਲੋਕਾਂ ਦੀ ਜ਼ਿੰਦਗੀ ਦੀ ਕੋਈ ਵੈਲਿਊ ਨਹੀਂ।
ਹੂੰ
ਤੇ ਇੱਕ ਬੰਦਾ ਜਿਹੜਾ ਕਮੇਡੀਅਨ ਸੀਗਾ, ਜਿਹਨੂੰ ਲੋਕਾਂ ਨੇ ਬੜਾ ਭਰੋਸਾ ਕਰਕੇ, ਉਹਦੀ ਜੁੱਤੀ ਤੇ ਵੀ ਦੋ ਪੁਲਿਸ ਵਾਲੇ।
ਹੂੰ ਹੂੰ
ਲਾਹਨਤ ਹੈ ਇਹੋ ਜਿਹੀ ਸਰਕਾਰ ਤੇ। ਤੇ ਇਹਨਾਂ ਨੇ ਸਾਡਾ ਕੀ ਸਵਾਰਨਾ?
ਬੂਟ ਹੈ ਹੀ ਬੜੇ ਮਹਿੰਗੇ, ਕਹਿੰਦੇ ਡੇਢ ਦੋ ਲੱਖ ਦੇ ਨੇੜੇ ਤੇੜੇ ਬੂਟ ਨੇ, ਕਹਿੰਦੇ ਇਸ ਕਰਕੇ ਕਹਿੰਦੇ ਸੁਰੱਖਿਆ ਕਰਨੀ ਜ- ਜ਼ਰੂਰੀ ਸੀਗੀ।
ਦੇਖੋ ਬਈ, ਮ, ਆਪਾਂ ਤੇ ਸਸਤੀ ਜਿਹੀ ਲੈ ਕੇ ਪਾਉਣ ਵਾਲੇ ਆ, ਇੰਨੀ ਮਹਿੰਗੀ ਜੁੱਤੀ ਬ- ਮੈਨੂੰ ਪਤਾ ਨਹੀਂ ਹੁੰਦੀ ਵੀ ਹੈ ਕਿ ਨਹੀਂ।
ਹੂੰ
ਖੈਰ, ਜੇ ਹੁਣ ਮਸਲਾ ਆ ਨਾ ਵੀ ਇੰਨੀ ਕਿੰਨੀ ਕੁ ਤਨਖਾਹ ਹੋ ਗਈ ਵੀ ਡੇਢ ਲੱਖ ਦੀ ਜੁੱਤੀ ਪਾਉਣ ਲੱਗ ਗਏ, ਮਤਲਬ ਇੱਕ ਨਹੀਂ ਹੋਊਗੀ, ਦੋ ਦੋ ਹੋਰ ਵੀ ਹੋਣਗੀਆਂ ਨਾ, ਤੇ ਇਨਕੁਆਇਰੀਆਂ ਹੋਣਗੀਆਂ, ਕੋਈ ਨਾ ਕੋਈ ਗੱਲ ਨਹੀਂ।
ਹੂੰ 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 ਹੂੰ
ਕ- ਸੱਤਾ ਸਦਾ ਨਹੀਂ ਨਾ ਰਹਿੰਦੀ ਹੁੰਦੀ।
ਹੂੰ
ਬੜਾ ਮਾਣ ਸੀ ਬਾਦਲਾਂ ਨੂੰ, ਬੜਾ ਮਾਣ ਸੀ ਕੈਪਟਨ ਕਿਆਂ ਨੂੰ, ਆ ਲੋਕਾਂ ਨੇ ਆ ਮਾਰਤੇ ਨਾ ਮੁੱਦੇ।
ਹੂੰ
ਇਹ ਕੋਈ ਗੱਲ ਨਹੀਂ, ਇਹ ਕਦੀ ਦਾਦੇ ਦੀਆਂ ਕਦੀ ਪੋਤੇ ਦੀਆਂ, ਸਮਾਂ ਇਹਨਾਂ ਨੂੰ ਵੀ ਆ ਜਾਊਗਾ।
ਕੀ
ਪਰ ਇਹ ਗੱਲ ਹੈ ਵੀ ਅੱਜ ਬੜਾ ਦੁੱਖਮਈ ਦਿਨ ਹੈ, ਔਰ ਦੁੱਖਮਈ ਦਿਨ ਮੈਂ ਇਸ ਕਰਕੇ ਕਹਿੰਦਾ ਵੀ ਵੈਸੇ ਤਾਂ ਮੈਂ ਪੰਜਾਬ ਡੇ ਤਾਂ ਹਰਿਆਣਾ ਡੇ 'ਚ ਵਿਸ਼ਵਾਸ ਨਹੀਂ ਰੱਖਦਾ, ਕਿਉਂਕਿ ਉਹਦੇ 'ਚ ਸਾਨੂੰ ਮਿਲਿਆ ਕੱਖ ਨਹੀਂ, ਅਸੀਂ ਗਵਾਇਆ ਹੀ ਹੈ।
ਹੂੰ ਹੂੰ ਅਸੀਂ ਉੱਜੜੇ ਆਏ। ਹੂੰ ਬਿਲਕੁਲ।
ਜਿਹੜੇ ਕਹਿੰਦੇ ਜੀ ਪੰਜਾਬ ਡੇ ਪੰਜਾਬ ਡੇ, ਯਾਰ ਕਾਹਦਾ ਪੰਜਾਬ ਡੇ? ਸਾਡਾ ਐਡਾ ਸ- ਡਾਈਵਰਸ ਡਾਈਵਰਸੀਫਾਈਡ ਉਹ ਸਟੇਟ ਸੀਗਾ, ਅੱਡ ਅੱਡ ਕਲਚਰ ਸੀਗੇ, ਅੱਡ ਅੱਡ ਬੋਲੀਆਂ ਸੀਗੀਆਂ, ਡਾਈਵਰਸਿਟੀ ਸੀਗੀ, ਠੀਕ ਹੈ, ਭਾਈਚਾਰਾ ਸੀਗਾ, ਪ੍ਰੋਗਰੈਸਿਵ ਸਟੇਟ ਸੀਗਾ। ਸਾਡੇ ਸੂਬੇ ਦੇ ਤਿੰਨ ਹਿੱਸੇ ਕਰਤੇ। ਸਾਨੂੰ ਸਾਨੂੰ ਕੀ ਮਿਲਿਆ? ਕੱਖ ਵੀ ਨਹੀਂ ਮਿਲਿਆ। ਉਦੋਂ ਅਕਾਲੀਆਂ ਨੂੰ ਸੱਤਾ ਚਾਹੀਦੀ ਸੀ, ਫਿਰ ਹੁਣ ਕੀ ਮਿਲ ਗਿਆ? ਤੂੰ ਇਹ ਦੱਸੋ ਵੀ ਕਿਹੜੀ ਪਾਰਟੀ ਹੈ, ਸਿਰਫ ਚੁਣਾਵੀ ਮੁੱਦਾ ਬਣ ਕੇ ਰਹਿ ਗਿਆ ਚੰਡੀਗੜ੍ਹ। ਕਿਹੜੀ ਪਾਰਟੀ ਨੇ ਚੰਡੀਗੜ੍ਹ ਲਈ ਫਾਈਟ ਕੀਤੀ? ਕਿਸੇ ਨੇ ਨਹੀਂ ਨਾ ਕੀਤੀ।
ਪੰਜਾਬ ਦਾ ਦਿਲ ਧੜਕੇਗਾ ਇਹ ਚੰਡੀਗੜ੍ਹ ਜਿਹੜੀ ਪੰਜਾਬ ਯੂਨੀਵਰਸਿਟੀ ਹੈਗੀ ਆ, ਕਿ ਦਿਲ ਹੁਣ ਡੈੱਡ ਹੋਣ ਜਾ ਰਿਹਾ, ਜਿਸ ਤਰੀਕੇ ਨਾਲ ਲੋਕਾਂ ਦੇ ਵਿੱਚ, ਬੱਚਿਆਂ ਦੇ ਵਿੱਚ ਰੋਸ ਹੈ ਕਿ ਵੀ ਅਸੀਂ ਆਪਦੀ ਯੂਨੀਵਰਸਿਟੀ ਜਾਣ ਨਹੀਂ ਦੇਣੀ ਆਪਣੇ ਇੱਥੋਂ, ਭਾਵੇਂ ਸੈਨੇਟ ਦੀਆਂ ਚੋਣਾਂ ਨੇ ਜਾਂ ਹੋਰ ਕੋਈ ਚੀਜ਼ਾਂ ਨੇ।
ਦੇਖੋ, ਇਹਦੇ ਵਿੱਚ ਦੋ ਤਿੰਨ ਫੈਕਟਰ ਨੇ। ਜਿਹੜੇ ਵਿਦਿਆਰਥੀ ਹੈ ਨਾ, ਇਹ ਬੜਾ ਨਾਜ਼ੁਕ ਦੌਰ ਹੁੰਦਾ। ਜੇ ਪੁਲਿਸ ਜ਼ਿਆਦਾ ਤਾਂ ਉਹ ਕਰ ਦੇਵੇ, ਇਹਨਾਂ ਨੂੰ ਆਪਦੇ ਕੈਰੀਅਰ ਦਾ ਵੀ ਹੁੰਦਾ। ਹਰ ਕੋਈ ਜਿਹੜਾ ਘਰੋਂ ਦੂਰ ਆਇਆ, ਆਪਦੇ ਕੈਰੀਅਰ ਨੂੰ ਪ- ਪ੍ਰਮੁੱਖਤਾ ਦਿੰਦਾ ਹੈ, ਠੀਕ ਹੈ। ਔਰ ਇਸੇ ਚੀਜ਼ ਤੋਂ ਇੱਕ ਲੋਕ ਲਹਿਰ ਵੀ ਨਿਕਲਦੀ ਹੈ। ਆਪਾਂ ਨੇਪਾਲ ਦੇਖਿਆ ਕੋਈ ਕਾਰਨ ਰਿਹਾ ਹੋਊਗਾ ਵੀ ਸੂਬਾ ਸਰਕਾਰ ਨੇ ਜਿਹੜੀ ਸਿੱਖ ਸਟੂਡੈਂਟ ਫੈਡਰੇਸ਼ਨ ਸੀ ਉਹਨੂੰ ਬੈਨ ਕੀਤਾ ਸੀ, ਕੋਈ ਕਾਰਨ ਹੀ ਰਿਹਾ ਹੋਊਗਾ ਨਾ।
ਜੀ,
ਉਹ ਕੀ ਕਾਰਨ ਸੀ? ਉਹ ਇਹੀ ਕਾਰਨ ਸੀ, ਕਿਉਂਕਿ ਇਹ ਇਹੋ ਜਿਹਾ ਕਾਰਨ ਹੁੰਦਾ ਜਦੋਂ ਬੰਦੇ ਦੇ ਉੱਤੇ ਦੁਨਿਆਵੀ ਜ਼ਿੰਮੇਵਾਰੀਆਂ ਨਹੀਂ ਹੁੰਦੀਆਂ। ਅੱਜ ਮੈਂ ਦੋ ਬੱਚਿਆਂ ਦਾ ਫਾਦਰ ਹਾਂ, ਠੀਕ ਹੈ, ਮੈਨੂੰ ਕੋਈ ਵੀ ਕਦਮ ਲੈਣ ਤੋਂ ਪਹਿਲਾਂ ਮੈਨੂੰ ਸੋਚਣਾ ਪੈਂਦਾ, ਯਾਰ ਜੇ ਮੈਂ ਐਂ ਕਰਤਾ ਮੇਰੇ ਬੱਚਿਆਂ ਨਾਲ ਕੀ ਹੋਊਗਾ। ਲੇਕਿਨ ਜਿਹੜੀ ਵਿਦਿਆਰਥੀ ਜ਼ਿੰਦਗੀ ਹੁੰਦੀ ਹੈ ਉਹਦੇ ਵਿੱਚ, ਠੀਕ ਹੈ, ਉਹਦੇ ਵਿੱਚ ਜਜ਼ਬਾ ਜ਼ਿਆਦਾ ਹੁੰਦਾ ਹੈ। ਔਰ ਮੈਨੂੰ ਬੜਾ ਫਕਰ ਹੈ ਕਿ ਇਸੇ ਯੂਨੀਵਰਸਿਟੀ ਦੇ ਵਿੱਚੋਂ ਅੱਜ ਜਿੱਥੇ ਵੀ ਪਹੁੰਚੇ ਹਾਂ, ਜਿੱਥੇ ਵੀ ਖੜ੍ਹੇ ਹਾਂ, ਉਹਦਾ ਮੇਨ ਜਿਹੜਾ ਕ੍ਰੈਡਿਟ ਜਾਂਦਾ ਇਸ ਯੂਨੀਵਰਸਿਟੀ ਨੂੰ ਜਾਂਦਾ, ਇੱਥੋਂ ਸਿੱਖੇ
ਬਿਲਕੁਲ
ਆਪਦੇ ਹੱਕ ਆਪਦੇ ਹੱਕਾਂ ਲਈ, ਠੀਕ ਹੈ, ਲੋਕਾਂ ਦੇ ਹੱਕਾਂ ਲਈ ਆਵਾਜ਼ ਉਠਾਉਣੀ ਇੱਥੋਂ ਹੀ ਆ। ਉਹ ਕ੍ਰਾਂਤੀ ਇੱਥੋਂ ਇਸ ਯੂਨੀਵਰਸਿਟੀ, ਇਸ ਧਰਤੀ ਚੋਂ ਹੀ ਸਾਡੇ ਵਿੱਚ ਜਲੀ ਹੈ, ਠੀਕ ਹੈ। ਔਰ ਉਸੇ ਦੇ ਸਮਰਥਨ ਦੇ ਵਿੱਚ ਮਤਲਬ ਮੈਂ ਉਹ ਬੰਦਾ ਨਹੀਂ ਗਾ ਕਿ ਘਰੇ ਬੈਠ ਕੇ ਮੈਂ ਆਪਣਾ ਕਰ ਸਕਾਂ, ਮੇਰਾ ਜ਼ਮੀਰ ਨਹੀਂ ਇਜਾਜ਼ਤ ਦਿੰਦਾ, ਮੇਰਾ ਜ਼ਮੀਰ ਜਾਗਦਾ, ਇਸ ਕਰਕੇ ਮੈਂ ਇੱਥੇ ਆਇਆ।
ਬਹੁਤ ਸ਼ੁਕਰੀਆ। ਮੰਗਟ ਬਾਈ ਸਾਡੇ ਨਾਲ ਸੀਗੇ, ਅਸੀਂ ਗੱਲਬਾਤ ਕੀਤੀ ਹੈ। ਹਾਲਾਂਕਿ ਇਹ ਗੱਲ ਜ਼ਰੂਰ ਹੈ ਜਿਸ ਤਰੀਕੇ ਦੇ ਨਾਲ ਕਹਿੰਦੇ ਕਿ ਬੀਬੀਐਮ ਦੇ ਰਿਗਾਰਡਿੰਗ ਜਿਹੜੇ ਡੈਮ ਸਾਡੇ ਤੋਂ ਖੋਹੇ ਗਏ ਨੇ, ਪਾਣੀ ਇਸ ਤਰੀਕੇ ਨਾਲ ਛੱਡਿਆ ਗਿਆ, ਉਸ ਤੋਂ ਬਾਅਦ ਯੂਨੀਵਰਸਿਟੀ ਸਟੈਂਡ ਕੋਈ ਸਪਸ਼ਟ ਨਹੀਂ ਹੈਗਾ ਭਗਵੰਤ ਮਾਨ ਸਾਹਿਬ ਹੋਰਾਂ ਦਾ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਲੱਗਦਾ ਕਿ ਸਰਕਾਰ ਕੋਈ ਸਪਸ਼ਟ ਸਟੈਂਡ ਲੈ ਕੇ, ਐਮਐਲਏ ਸਾਰੇ ਸਟੈਂਡ ਸਪਸ਼ਟ ਲੈ ਕੇ ਇੱਥੇ ਧਰਨਾ ਲਾਉਂਦੇ ਨੇ, ਬਹਿੰਦੇ ਨੇ ਜਾਂ ਨਹੀਂ, ਇਹ ਦੇਖਣਾ ਆਏਗਾ। ਅਜੇਪਾਲ ਬਰਾੜ ਸਾਡੇ ਨਾਲ ਨੇ, ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਮਿਸਲ ਸਤਲੁਜ ਤੋਂ ਕਿ ਇਸ ਤਰੀਕੇ ਦੇ ਨਾਲ ਕਿਉਂ ਕੀਤਾ ਜਾ ਰਿਹਾ, ਜਿਹੜਾ ਚੋਣਾਂ ਨੂੰ ਲੈ ਕੇ ਜੇ ਸਿੰਡੀਕੇਟ ਜਾਂ ਕੋਈ ਤਰੀਕੇ ਨਾਲ ਚੁਣਿਆ ਜਾਂਦਾ ਤਾਂ ਉਹ ਇਹਦੇ ਨੁਕਸਾਨ ਕੀ ਨੇ ਤੇ ਫਾਇਦੇ ਕੀ ਨੇ। ਬਰਾੜ ਸਾਹਿਬ, ਜਿਸ ਤਰੀਕੇ ਦੇ ਨਾਲ ਆਹ ਸਾਰੀਆਂ ਚੀਜ਼ਾਂ ਨੇ ਕਿ ਸੈਨੇਟ ਦੀਆਂ ਚੋਣਾਂ ਬਹਾਲ ਕਿਸ ਤਰੀਕੇ ਨਾਲ ਹੋਣੀਆਂ ਚਾਹੀਦੀਆਂ, ਨਹੀਂ ਹੋਣੀਆਂ ਚਾਹੀਦੀਆਂ, ਜਿਸ ਤਰੀਕੇ ਨਾਲ ਵਿਦਿਆਰਥੀਆਂ ਦੇ ਸਵਾਲ ਨੇ ਕਿ ਇਹਦੇ ਉੱਤੇ ਇੱਕ ਸੰਘ ਕਾਬਜ ਹੋ ਜਾਏਗਾ, ਤੁਸੀਂ ਕਿਵੇਂ ਦੇਖਦੇ ਹੋ ਕਿ ਕਿਵੇਂ ਸੰਘ ਕਾਬਜ ਹੋ ਜਾਏਗਾ? ਕਈ ਕਈ ਤਾਂ ਇਹ ਧਾਰਨਾ ਦੇ ਰਿਹਾ ਕਿ ਵੀ ਜੇ ਚੰਗੇ ਬੰਦੇ ਆਣਗੇ, ਉਹ ਪੈਸਾ ਲਿਆਉਣਗੇ, ਯੂਨੀਵਰਸਿਟੀ ਦੇ ਉੱਤੇ ਲੱਗੇਗਾ ਤੇ ਅੱਗੇ ਵਿਦਿਆਰਥੀਆਂ ਨੂੰ ਮਿਲੇਗਾ ਸਾਰਾ ਕੁਝ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ ਆ ਜੀ ਕਿ ਇਹ ਸਾਰੀ ਜਿਹੜੀ ਇਸ਼ੂ ਹੈਗਾ ਨਾ, ਇਹਨੂੰ ਥੋੜਾ ਜਿਹਾ ਵੱਡੇ ਦਾਇਰੇ 'ਚ ਵੇਖਣ ਦੀ ਲੋੜ ਆ, ਆਪਾਂ ਨੂੰ ਖੁੱਲ੍ਹ ਕੇ ਵੇਖਣ ਦੀ ਲੋੜ ਆ ਕਿ ਆਪਣੇ ਨਾਲ ਹੋ ਕੀ ਰਿਹਾ। ਜਦੋਂ ਆਪਾਂ ਉਹ ਵਰਤਾਰਾ ਸਮਝਾਂਗੇ, ਫੇਰ ਹੀ ਆਪਾਂ ਨੂੰ ਇਹ ਸਮਝ ਆਊਗੀ ਕਿ ਵੀ ਇਹ ਇਹ ਹੈ ਕੀ। ਆਏ ਆ ਕਿ ਵੀ ਪੰਜਾਬ ਦਾ ਜਿਹੜਾ ਚੰਡੀਗੜ੍ਹ ਦੇ ਉੱਤੇ ਹੱਕ ਆ ਹੈ, ਉਹਨੂੰ ਡਿਲੂਟ ਕਰਨ ਦੀ ਕੋਸ਼ਿਸ਼ ਆ। ਇਹੀ ਨਹੀਂ, ਪੰਜਾਬ ਨੂੰ ਵੱਖ-ਵੱਖ ਤਰੀਕਿਆਂ ਨਾਲ ਵਾਰੀ-ਵਾਰੀ ਮਾਰਿਆ ਜਾਂਦਾ ਹੈ ਨਾ। ਇਹ ਉਵੇਂ ਹੈ ਜਿਵੇਂ ਕੋਈ ਜ਼ਿਮੀਂਦਾਰ ਦੂਜੇ ਨਾਲ ਦੇ ਦੀ ਜਿਵੇਂ ਵੱਟ ਛਾਂਗਦਾ ਹੁੰਦਾ ਹੈ ਨਾ, ਉਵੇਂ ਛਾਂਗ ਰਹੇ ਆ। ਉਹਦੇ ਵਿੱਚ ਇਹ ਆ ਕਿ ਵੀ ਇਹ ਕਦੀ ਆਪਾਂ ਨੂੰ ਕਦੀ ਆਪਣੇ ਆਪਾਂ ਨੂੰ ਪਹਿਲਾਂ ਜੋ ਪਹਿਲਾਂ ਹੀ ਟੁੱਟਿਆ ਭੱਜਿਆ ਸੂਬਾ ਦਿੱਤਾ ਹੈ ਨਾ, ਤੇ ਉਹਦੇ ਵਿੱਚੋਂ ਵੀ ਕਦੀ ਆਪਣੇ ਡੈਮ ਦੇ ਉੱਤੇ ਕਾਬਜ ਹੋ ਜਾਂਦੇ ਆ ਕੇ, ਜਿੰਨਾ ਥੋੜਾ ਜਿਹਾ ਕੰਟਰੋਲ ਉੱਥੋਂ ਖੋਹ ਲਿਆ, ਫਿਰ ਵੇਖਿਆ ਕਿ ਹਾਂ ਵੀ ਦੂਜਾ ਇੰਸਟੀਟਿਊਸ਼ਨ ਕਿਹੜਾ, ਉਹਦੇ ਚੋਂ ਖੋਹ ਲਿਆ। ਸੋ ਇਹ ਵਰਤਾਰਾ ਨਾ, ਇਹਨੂੰ ਆਮ ਤੌਰ ਤੇ ਦੁਸ਼ਮਣ ਨੂੰ ਇਹ ਕਿਹਾ ਜਾਂਦਾ ਵੀ ਤੁਸੀਂ ਦੁਸ਼ਮਣ ਨਾਲ ਕਰਦੇ ਹੋ, ਤੇ ਇਹਨੂੰ ਸਲਾਮੀ ਸਲਾਈਸਿੰਗ ਕਿਹਾ ਜਾਂਦਾ। ਜੇ ਸਲਾਮੀ ਨੂੰ ਛੋਟਾ ਛੋਟਾ ਕੱਟਿਆ ਹੀ ਜਾਂਦਾ ਨਾ, ਆਪਾਂ ਨੂੰ ਹੌਲੀ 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 ਰੋਜ਼ ਕੱਟ ਰਹੇ, ਇੱਕ ਇੱਕ ਜ਼ਖਮ ਰੋਜ਼ ਦਿੰਦੇ ਆ। ਇੱਕ ਨਵੰਬਰ ਨੂੰ ਇਹ ਖਬਰ ਰਿਲੀਜ਼ ਹੋਣੀ ਕਿ ਵੀ ਇਹਦੇ ਵਿੱਚ ਪੰਜਾਬ ਦਾ ਕੰਟਰੋਲ ਖਤਮ ਹੋਊਗਾ, ਉਹਦੇ ਤੋਂ ਹੀ ਆਪਾਂ ਸਮਝ ਸਕਦੇ ਹਾਂ ਕਿ ਵੀ ਇਹ ਕੀ ਹੈਗਾ। ਸੋ ਇਹਨੂੰ ਵਰਤਾਰੇ ਨੂੰ ਐਂ ਸਮਝੋ ਕਿ ਇਹ ਬੇਸਿਕਲੀ ਜਦੋਂ ਸੈਨੇਟ ਹੀ ਨਹੀਂ ਖਤਮ ਕੀਤੀ ਜਾਂਦੀ, ਨਾਲ ਵੇਖੋ ਚੰਡੀਗੜ੍ਹ ਦਾ ਇੱਕ ਪੂਰਾ ਜਿਹੜਾ ਇਲੈਕਟਿਡ ਐਮਪੀ ਆ, ਜਿਹੜਾ ਇੱਥੋਂ ਦਾ ਪ੍ਰਿੰਸੀਪਲ ਸੈਕਟਰੀ ਆ, ਜਿਹੜਾ ਇੱਥੋਂ ਦਾ ਐਜੂਕੇਸ਼ਨ ਸੈਕਟਰੀ ਆ, ਉਹਨਾਂ ਨੂੰ ਵੀ ਇਹਦਾ ਹਿੱਸਾ ਬਣਾਇਆ ਜਾਊਗਾ। ਇਹਦਾ ਮਤਲਬ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਨਾ ਰਹਿ ਕੇ ਉਹਦਾ ਸ਼ਰੀਕ ਬਣਾਤਾ ਉਹਨਾਂ ਨੇ, ਠੀਕ ਆ। ਸੋ ਇਸ ਸਿੰਬਲਿਜ਼ਮ ਨੂੰ ਸਮਝੋ ਤੁਸੀਂ ਤਾਂ ਮੋਟੇ ਤੌਰ ਤੇ ਜਿਹੜੀ ਭਾਰਤੀ ਸਟੇਟ ਹੈਗੀ ਆ, ਉਹ ਸਿੱਖਾਂ ਕੋਲੇ ਖਾਸ ਕਰਕੇ ਤੇ ਪੰਜਾਬ ਦੇ ਉੱਤੇ ਇਨ ਜਨਰਲ ਕੋਈ ਵੀ ਐਸਾ ਸੰਸਥਾ ਜਾਂ ਐਸੀ ਜਥੇਬੰਦੀ ਜਾਂ ਐਸਾ ਕੋਈ ਵਸੀਲਾ ਨਹੀਂ ਛੱਡਣਾ ਚਾਹੁੰਦੀ ਜਿਹਦੇ ਉੱਤੇ ਪੰਜਾਬ ਦਾ ਹੱਕ ਹੋਵੇ। ਹੌਲੀ ਹੌਲੀ ਤੁਸੀਂ ਵੇਖਿਓ, ਇੱਕ ਸਮਾਂ ਐਸਾ ਆਊਗਾ ਜਦੋਂ ਇਹ ਤੋਂ ਪੰਜਾਬ ਵੀ ਲਾਹ ਦੇਣਗੇ ਉਹ, ਠੀਕ ਹੈ। ਸੋ ਇਹ ਆਪਾਂ ਨੂੰ ਖਤਮ ਕਰਨ ਦੀ ਸਾਰੀ ਗੇਮ ਹੈਗੀ ਆ, ਇਹਨੂੰ ਵਸੀਲੇ ਨੇ।
ਇਹ ਇਹ ਤੁਹਾਨੂੰ ਇਸ ਤਰੀਕੇ ਨਾਲ ਕਿਉਂ ਲੱਗ ਰਿਹਾ ਕਿ ਵੀ ਖਤਮ ਕਰਨ ਦੀ ਕੋਸ਼ਿਸ਼ ਆ? ਉਹ ਕਹਿ ਰਹੇ ਆ ਕਿ ਵੀ ਇਹਦੇ ਨਾਲ ਫਾਇਦਾ ਬੜਾ ਹੋਣਾ, ਇੱਕ ਤਾਂ ਸੈਂਟਰ ਵੱਲੋਂ ਪੈਸਾ ਆਉਣਾ ਸਿੱਧੇ ਤੌਰ ਦੇ ਉੱਤੇ ਤੇ ਬੱਚਿਆਂ ਦੇ ਉੱਤੇ ਇੰਪਲੀਮੈਂਟ ਹੋਏਗਾ, ਸਾਰਿਆਂ ਨੂੰ ਦਿੱਤੇ ਜਾਣਗੇ, ਫੰਡ ਦਿੱਤੇ ਜਾਣਗੇ ਬਹੁਤ ਤਕੜੇ। ਕਹਿੰਦੇ ਪੰਜਾਬ ਦੇ ਤਾਂ ਪੰਜਾਬ ਸਰਕਾਰ ਨੇ ਤਾਂ ਹਜੇ ਤੱਕ ਕੋਈ ਫੰਡ ਵੀ ਨਹੀਂ ਜਾਰੀ ਕਰਾਏ, ਕਿ ਫੰਡ ਬਹੁਤ ਘੱਟ ਆਉਂਦੇ ਨੇ ਬੱਚਿਆਂ ਦੀ ਪੜ੍ਹਾਈ ਨੂੰ, ਰਾਸ਼ਨ ਨੂੰ, ਹੋਰ ਚੀਜ਼ਾਂ ਨੂੰ।
ਦੇਖੋ, ਸਟੇਟਾਂ ਕੋਲੇ ਕਿਸੇ ਕੋਲੇ ਫੰਡ ਹੈ ਨਹੀਂ ਇਸ ਟਾਈਮ, ਹੈ ਨਾ। ਸੈਂਟਰ ਕੀ ਕਰਦਾ? ਤੁਹਾਡੇ ਫੰਡ ਡਰਾਈ ਅਪ ਕਰਦਾ ਪਹਿਲਾਂ, ਫਿਰ ਤੁਹਾਡੇ ਤੇ ਕਾਬਜ ਹੋ ਜਾਂਦਾ। ਜੇ ਉਹ ਇੰਨੇ ਹੀ ਸਾਡੇ ਚਿੰਤਕ ਹੈਗੇ ਆ, ਜੇ ਇੰਨਾ ਹੀ ਸਾਡਾ ਸੋਚਦੇ ਆ, ਜੇ ਉਹਨਾਂ ਨੂੰ ਇਹ ਲੱਗਦਾ ਕਿ ਹਾਂ ਵੀ ਇਹਦਾ ਬਹੁਤ ਜ਼ਰੂਰੀ ਆ, ਤੇ ਸਾਡਾ ਜਮਹੂਰੀ ਸਿਸਟਮ ਕਾਇਮ ਰੱਖੇ, ਤੇ ਜੇ ਸਾਡੇ ਸ਼ੁਭ ਚਿੰਤਕ ਆ ਸਾਨੂੰ ਫੰਡ ਦੇਣ ਲੱਗ ਜਾਣ। ਫੰਡ ਦੇਣਾ ਤਾਂ ਕੋਈ ਔਖਾ ਨਹੀਂ ਕਿਸੇ ਨੂੰ, ਇਹਦੇ ਵਾਸਤੇ ਕਿਹੜੀ ਗੱਲ ਹੈਗੀ ਆ? ਕੀ ਸਾਡੇ ਤੋਂ ਚੀਜ਼ ਖੋਹ ਕੇ ਹੀ ਫੰਡ ਲੈ ਦੇਣਾ? ਕਹਿੰਦਾ ਵੀ ਮੈਂ ਤੈਨੂੰ ਬਹੁਤ ਤਰੱਕੀ ਕਰਾਉਂਗਾ ਪਰ ਤੈਨੂੰ ਮਾਰ ਕੇ ਕਰਾਉਂਗਾ, ਠੀਕ ਹੈ ਨਾ। ਤੇ ਵੀ ਅਸੀਂ ਮਰਨ ਤੋਂ ਬਾਅਦ ਕੀ ਲੈਣਾ? ਫਿਰ ਪੰਜਾਬ ਦਾ ਤਾਂ ਰਿਹਾ ਕੁਛ ਨਹੀਂ। ਗੱਲ ਇਹ ਆ, ਥੋੜਾ ਬਹੁਤ ਫੰਡ ਦਾ ਆਸਰਾ ਦੇ ਕੇ, ਥੋੜਾ ਬਹੁਤ ਸਾਡਾ ਫੰਡ ਦਾ ਦਬਾਅ ਬਣਾ ਕੇ ਤੇ ਸਾਨੂੰ ਸਾਡੇ ਤੋਂ ਐਡਾ ਵੱਡਾ ਐਸੈਟ ਆ ਜਿਹੜਾ ਸਾਡੀ ਐਡੀ ਧਰੋਹਰ ਆ, ਉਹ ਖੋਹਣ ਦੀ ਕੋਸ਼ਿਸ਼ ਹੋ ਰਹੀ।
ਭਗਵੰਤ ਮਾਨ ਸਾਹਿਬ ਹੋਰਾਂ ਦਾ ਕੀ ਸਟੈਂਡ ਆ? ਉਹ ਕਹਿੰਦੇ ਕਿ ਅਸੀਂ ਕੋਰਟ ਜਾ ਰਹੇ ਹਾਂ, ਕੋਰਟ ਦਾ ਦਰਵਾਜ਼ਾ ਖੜਕਾ ਰਹੇ ਹਾਂ, ਪੰਜਾਬ ਸਰਕਾਰ ਕਹਿ ਰਹੀ ਹੈ ਕਿ ਅਸੀਂ ਆਪਦੇ ਇਸ ਤਰੀਕੇ ਨਾਲ ਹੱਕ ਖੋਹਣ ਨਹੀਂ ਦੇਵਾਂਗੇ।
ਨਹੀਂ, ਇਹ ਤਾਂ ਪੰਜਾਬ ਸਰਕਾਰ ਨੂੰ ਵੀ ਲੱਗਣਾ ਚਾਹੀਦਾ ਜੀ ਇਹਦੇ ਵਾਸਤੇ, ਤੇ ਇਹਦੇ ਵਾਸਤੇ ਜਨਰਲ ਤੌਰ ਤੇ ਪੰਜਾਬ ਸਾਰੇ 'ਚ ਇੱਕ ਵੱਡੀ ਮੂਵਮੈਂਟ ਖੜੀ ਹੋਣੀ ਚਾਹੀਦੀ ਹੈ। ਇਹ ਆਏ ਇਹਨੇ ਨਾਲ ਨਹੀਂ ਇਹਨਾਂ ਦਾ ਕੰਮ ਬਣਨਾ।
ਬਿਲਕੁਲ, ਬਹੁਤ ਸ਼ੁਕਰੀਆ। ਤਾਂ ਅਜੇਪਾਲ ਬਰਾੜ ਸਾਡੇ ਨਾਲ ਸੀਗੇ, ਤਾਂ ਅਸੀਂ ਗੱਲਬਾਤ ਕਰ ਰਹੇ ਸੀਗੇ। ਅਸੀਂ ਹੋਰ ਵੀ ਲੰਬੀ ਗੱਲ ਕਰਾਂਗੇ ਕਿਉਂਕਿ ਇਹ ਕਹਿ ਰਹੇ ਸੀਗੇ ਕਿ ਇਸ ਨੂੰ ਸਮਝਣ ਦੀ ਕੋਸ਼ਿਸ਼ ਹੈ ਕਿ ਕੀ ਹੈ, ਪਰ ਹੁਣ ਨੌਜਵਾਨਾਂ ਦਾ ਜਿਹੜਾ ਪ੍ਰਦਰਸ਼ਨ ਅੱਗੇ ਵੱਲ ਨੂੰ ਚੱਲ ਪਿਆ, ਦੋ ਨੰਬਰ ਗੇਟ ਤੱਕ ਜਾਣਗੇ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਤੇ ਹੱਥਾਂ ਦੇ ਵਿੱਚ ਡਬਲੀ ਲੈ ਕੇ ਉਹਨੂੰ ਵਜਾਉਂਦੇ ਹੋਏ ਅੱਗੇ ਵੱਲ ਨੂੰ ਜਾ ਰਹੇ ਨੇ, ਮੁਰਦਾਬਾਦ ਦੇ ਨਾਅਰੇ ਲਾ ਰਹੇ ਨੇ। ਹਾਲਾਂਕਿ ਇਹਦੇ ਵਿੱਚ ਇੱਕ ਗੱਲ ਜ਼ਰੂਰ ਹੈ ਕਿ ਜੋ ਐਫੀਡੇਵਿਟ ਨੂੰ ਲੈ ਕੇ ਸਵਾਲ ਸੀਗੇ, ਬੱਚਿਆਂ ਦੇ ਭੁੱਖ ਹੜਤਾਲ ਦੇ ਉੱਤੇ ਬੈਠੇ ਹੋਏ ਸੀਗੇ, ਤੇ ਉਸ ਨੂੰ ਯੂਨੀਵਰਸਿਟੀ ਨੇ ਵਾਪਸ ਲੈ ਲਿਆ ਤੇ ਉਹ ਮੰਗਾਂ ਜਿਹੜੀਆਂ ਇਹਨਾਂ ਨੇ ਮੰਨ ਲਈਆਂ ਨੇ, ਤੇ ਹੁਣ ਉਹਦੇ ਵਿੱਚ ਕੀ ਇੰਪਲੀਮੈਂਟ ਕੀਤਾ ਜਾਂਦਾ, ਕਿਸ ਤਰੀਕੇ ਨਾਲ ਇੰਪਲੀਮੈਂਟ ਕੀਤਾ ਜਾਂਦਾ, ਉਹ ਵੀ ਦੇਖਣਾ ਆਏਗਾ। ਹੁਣ ਇਹ ਅੱਗੇ ਵੱਲ ਨੂੰ ਪ੍ਰਦਰਸ਼ਨ ਕਰਦੇ ਹੋਏ ਜਾ ਰਹੇ ਨੇ। ਤੁਸੀਂ ਇਹ ਤਸਵੀਰ ਪੰਜਾਬ ਯੂਨੀਵਰਸਿਟੀ ਤੋਂ ਦੇਖ ਰਹੇ ਹੋ, ਜਿੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਨੇ ਉਹ ਅੱਗੇ ਵੱਲ ਨੂੰ ਵੱਧ ਰਹੇ ਨੇ, ਕਿਉਂਕਿ ਇਹਨਾਂ ਦੀ ਇਹ ਹੈ ਕਿ ਸੈਨੇਟ ਦੀ ਚੋਣ ਹੈ ਜਿਹੜੀ ਉਹਨੂੰ ਬਹਾਲ ਕੀਤਾ ਜਾਵੇ, ਇਸ ਤਰੀਕੇ ਦੇ ਨਾਲ ਹੋਰਾਂ ਨੂੰ ਯੂਨੀਵਰਸਿਟੀ ਦੇ ਵਿੱਚ ਨਾ ਲਿਆਤਾ ਜਾਵੇ, ਕਿਉਂਕਿ ਇੱਥੇ ਕਹਿੰਦੇ ਸੰਘ ਦਾ ਕਬਜ਼ਾ ਨਾ ਹੋਵੇ। ਇਹ ਸ਼ਬਦ ਜਿਹੜਾ ਇੱਕ ਖਾਸ ਤੌਰ ਦੇ ਉੱਤੇ ਵਰਤਿਆ ਜਾਂਦਾ। ਤਾਂ ਏਬੀਵੀਪੀ ਨੂੰ ਵੀ ਇਸ ਧਰਨੇ ਤੋਂ, ਇਸ ਚੀਜ਼ ਤੋਂ, ਸਟੇਜ ਤੋਂ ਦੂਰ ਰੱਖਿਆ ਜਾ ਰਿਹਾ। ਤੇ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਨਾਅਰੇਬਾਜ਼ੀ ਕਰਦੇ ਹੋਏ ਨੌਜਵਾਨ ਅੱਗੇ ਵੱਲ ਨੂੰ ਵੱਧ ਰਹੇ ਨੇ। ਪੰਜਾਬ ਯੂਨੀਵਰਸਿਟੀ ਦੀ ਤਸਵੀਰ ਹੈ। ਜਿਵੇਂ ਅਜੇਪਾਲ ਬਰਾੜ ਨੇ ਕਿਹਾ ਮਿਸਲ ਸਤਲੁਜ ਤੋਂ, ਉਹ ਕਹਿੰਦੇ ਕਿ ਵੀ ਹਾਲੇ ਤਾਂ ਇਹ ਸੈਨੇਟ ਚੋਣਾਂ ਖਤਮ ਕਰ ਰਹੇ ਨੇ, ਆਉਣ ਵਾਲੇ ਟਾਈਮ ਦੇ ਵਿੱਚ ਕਹਿੰਦੇ ਇਹ ਪੰਜਾਬ ਨਾਮ ਹੀ ਖਤਮ ਕਰ ਸਕਦੇ ਯੂਨੀਵਰਸਿਟੀ ਦੇ ਨਾਲ ਤੋਂ, ਕਿ ਪੰਜਾਬ ਯੂਨੀਵਰਸਿਟੀ ਦਾ ਨਾਮ ਜਿਹੜਾ ਇਕੱਲਾ ਕੁਝ ਹੋਰ ਰਹਿ ਸਕਦਾ, ਕਿਉਂਕਿ ਨਾਮ ਵੀ ਨਹੀਂ ਇਹਨਾਂ ਨੇ ਪੰਜਾਬ ਰੱਖਣਾ। ਤਾਂ ਇਹ ਜਿਹੜੇ ਵੱਧ ਅਧਿਕਾਰ ਨੇ ਉਹਨਾਂ ਦੇ ਉੱਤੇ ਡਾਕਾ ਜਿਹੜਾ ਮਾਰਿਆ ਜਾ ਰਿਹਾ। ਤੁਸੀਂ ਤਸਵੀਰ ਹੈ ਉਹ ਦੇਖ ਰਹੇ ਹੋ, ਅੱਗੇ ਵੱਲ ਨੂੰ ਪ੍ਰਦਰਸ਼ਨ ਕਰਦੇ ਹੋਏ ਜਾ ਰਹੇ ਨੇ ਨੌਜਵਾਨ, ਕੁੜੀਆਂ, ਇਹ ਸਾਰੇ ਸਟੂਡੈਂਟ ਨੇ, ਵਿਦਿਆਰਥੀ ਨੇ, ਵਿਦਿਆਰਥੀ ਜਥੇਬੰਦੀਆਂ ਨੇ, ਜਿੱਥੇ ਪ੍ਰਦਰਸ਼ਨ ਕਰਦੇ ਹੋਏ ਅੱਗੇ ਵੱਲ ਨੂੰ ਜਾ ਰਹੇ ਨੇ। ਤਸਵੀਰ ਤੁਹਾਡੇ ਨਾਲ ਸਾਂਝੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਮ ਸਹਿਯੋਗ ਦੇ ਸੀ ਨੀਰਜ, ਧੰਨਵਾਦ।